ਕਿਉਂਕਿ ਇਹਦੀ ਅੱਖ ਰੈੱਡ ਹੋਈ ਵੀ ਆ, ਦੇਖੋ ਇੱਧਰ ਵਾਲੀ, ਰਾਈਟ ਵਾਲੀ। ਤਾਂ ਹੁਣ ਅਸੀਂ ਇੱਥੇ ਆਏ ਹੋਏ ਆ ਪ੍ਰਭ ਆਸਰਾ ਹਸਪੀਟਲ। ਹੁਣ ਅਸੀਂ ਆ ਗਏ ਹਾਂ ਜੀ ਮੋਰਿੰਡਾ ਸੁਵਿਧਾ ਸੈਂਟਰ ਦੇ ਵਿੱਚ। ਸ਼ਨੀਵਾਰ ਕਰਕੇ ਛੁੱਟੀ ਹੋਣ ਕਰਕੇ ਰਸ਼ ਵੀ ਘੱਟ ਹੈ ਜੀ ਅੱਜ, ਆਪਣਾ ਕੰਮ ਵੀ ਜਲਦੀ ਹੋ ਜਾਏਗਾ। ਤਾਂ ਠੀਕ ਹੈ ਦੋਸਤੋ, ਹੁਣ ਅਸੀਂ ਅੰਦਰ ਜਾਂਦੇ ਹਾਂ ਜੀ ਤੇ ਹੁਣ ਇਹ ਇਹਨਾਂ ਨੂੰ ਦੇਖ ਕੇ ਹੀ ਜਾਊਗੀ। ਉਹ ਬੈਠਾ ਲੁਕਿਆ ਵਾ। ਸਮੋਸੇ ਦੀ ਪਲੇਟ ਆ ਗਈ ਇੱਧਰ, Avneet ਦਾ ਸਮੋਸਾ ਇਹਨੇ ਸ਼ੁਰੂ ਕਰਤਾ ਜੀ ਖਾਣਾ। ਆ ਲਓ ਜੀ ਬਰਗਰ ਤੁਹਾਡਾ। ਹੈਲੋ ਗਾਇਜ਼, ਕੀ ਹਾਲ ਚਾਲ ਨੇ ਤੁਹਾਡੇ? I hope you all good. Avneet ਦੀ ਅੱਜ ਛੁੱਟੀ ਕਰਾਈ ਹੈ ਜੀ ਸਕੂਲ ਤੋਂ, ਕਿਉਂਕਿ ਇਹਦੀ ਅੱਖ ਰੈੱਡ ਹੋਈ ਵੀ ਆ, ਦੇਖੋ ਇੱਧਰ ਵਾਲੀ, ਰਾਈਟ ਵਾਲੀ। ਤਾਂ ਹੁਣ ਅਸੀਂ ਇੱਥੇ ਆਏ ਹੋਏ ਆ ਪ੍ਰਭ ਆਸਰਾ ਹਸਪੀਟਲ ਤੇ ਹੁਣ ਅਸੀਂ ਅੰਦਰ ਜਾਵਾਂਗੇ, ਆਈ ਵਾਲੇ ਡਾਕਟਰ ਨੂੰ ਦਿਖਾਵਾਂਗੇ ਜੀ। ਤਾਂ ਫਿਰ ਹੁਣ ਅਸੀਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਮਿਲਦੇ ਹਾਂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਆ ਜਾਓ ਜੀ, ਆ ਜਾ। ਹਾਂਜੀ ਦੋਸਤੋ, ਮੈਡੀਸਨ ਤਾਂ ਅਸੀਂ ਲੈ ਲਈ ਸੀਗੀ ਤੇ ਡਾਕਟਰ ਸਾਹਿਬ ਮਿਲ ਗਏ ਸੀਗੇ। ਆ ਦੇਖੋ ਮੈਡੀਸਨ ਦਿਖਾ ਰਹੀ ਆ, ਇਹ ਦੋ ਮਿਲੀਆਂ ਇਹਨੂੰ ਮੈਡੀਸਨ, ਇਹ ਅੱਖਾਂ 'ਚ ਪਾਉਣ ਲਈ ਮਿਲੀਆਂ ਡ੍ਰੌਪਸ। ਇਹ ਰਾਤ ਨੂੰ ਤਾਂ ਨਾ ਇਹਦੀ ਅੱਖ ਇਹ ਕਾਫੀ ਜਦੋਂ ਖਾਰਿਸ਼ ਕਰਦੀ ਹੈ ਨਾ, ਰੈੱਡ ਰੈੱਡ ਹੋ ਜਾਂਦੀ ਹੈ ਤੇ ਜਲਨ ਸ਼ੁਰੂ ਹੋ ਜਾਂਦੀ ਹੈ ਅੱਖ ਦੇ ਵਿੱਚ, ਤਾਂ ਇਹ ਮੈਡੀਸਨਸ ਦਵਾਈਆਂ ਜੀ। ਤੇ ਹੁਣ ਅਸੀਂ ਜਾਵਾਂਗੇ ਜੀ ਸੁਵਿਧਾ ਸੈਂਟਰ, ਉੱਥੇ Avneet ਦਾ ਇੱਕ ਆਧਾਰ ਕਾਰਡ ਤੇ ਐਡਰੈਸ ਹੈ ਜੀ, ਉਹ ਚੇਂਜ ਕਰਵਾ ਕੇ ਲਿਆਉਣਾ ਜੀ। ਉਹ ਐਡਰੈਸ ਉਹਨਾਂ ਨੇ ਗਲਤ ਬਾਈ ਮਿਸਟੇਕ ਉਹਨਾਂ ਨੇ ਕਰਤਾ ਜੀ। ਜੀ ਦੋਸਤੋ, ਹੁਣ ਅਸੀਂ ਆ ਗਏ ਹਾਂ ਜੀ ਮੋਰਿੰਡਾ ਸੁਵਿਧਾ ਸੈਂਟਰ ਦੇ ਵਿੱਚ ਤੇ ਹੁਣ ਇੱਥੋਂ ਇਹਦਾ ਆਧਾਰ ਕਾਰਡ ਅਸੀਂ ਤੇ ਇੱਥੋਂ ਦੇਖਦੇ ਹਾਂ ਜੀ, ਅੰਦਰ ਜਾਂਦੇ ਹਾਂ। ਆਹ ਦੇਖੋ ਜੀ ਸਾਹਮਣੇ ਸੁਵਿਧਾ ਸੈਂਟਰ ਬਣਿਆ ਹੋਇਆ ਤੇ ਅੱਜ ਹੈਗਾ ਦਿਨ ਸ਼ਨੀਵਾਰ, ਇਸ ਕਰਕੇ ਅੱਜ ਰਸ਼ ਨਹੀਂ ਹੈਗਾ, ਨਹੀਂ ਤਾਂ ਅਕਸਰ ਇੱਥੇ ਬਹੁਤ ਭੀੜ ਹੁੰਦੀ ਹੈ। ਸ਼ਨੀਵਾਰ ਕਰਕੇ ਛੁੱਟੀ ਹੋਣ ਕਰਕੇ ਰਸ਼ ਵੀ ਘੱਟ ਹੈ ਜੀ ਅੱਜ, ਆਪਣਾ ਕੰਮ ਵੀ ਜਲਦੀ ਹੋ ਜਾਏਗਾ। ਹਾਂ ਠੀਕ ਹੈ ਦੋਸਤੋ, ਹੁਣ ਅਸੀਂ ਅੰਦਰ ਜਾਂਦੇ ਹਾਂ ਜੀ। ਹਾਂਜੀ ਦੋਸਤੋ, ਅਸੀਂ ਅਪਲਾਈ ਤਾਂ ਕਰੇ ਆ ਜੀ ਇਹਦਾ ਐਡਰੈਸ ਚੇਂਜ ਕਰਨ ਲਈ ਤੇ ਹੁਣ ਇਹ ਫਾਰਮ ਸਲਿੱਪ ਦਿੱਤੀ ਹੈ ਜੀ ਇਹਨਾਂ ਨੇ। ਇੱਥੇ Avneet ਨੂੰ ਦੇਖ ਕੇ ਡੌਗੀ, ਤੇ ਹੁਣ ਇਹ ਇਹਨਾਂ ਨੂੰ ਦੇਖ ਕੇ ਹੀ ਜਾਊਗੀ। ਉਹ ਬੈਠਾ ਲੁਕਿਆ ਵਾ, ਆ ਗਿਆ, ਖੇਲ ਲਾ ਹੁਣ।
ਜਿੱਥੇ ਜਿੱਥੇ ਵੀ ਇਹਨੂੰ ਡੌਗੀ ਦਿਖਦੇ ਨੇ, ਬਸ ਉੱਥੇ ਮਗਰ ਪੈ ਜਾਂਦੀ ਹੈ ਇਹਨਾਂ ਦੇ। ਆ ਉਹ ਬੈਠੇ ਛਾਂ 'ਚ ਬੈਠੇ ਨੇ ਪੁੱਤ, ਧੁੱਪ ਤੇਜ਼ ਆ। ਚਲੋ ਚੱਲੀਏ ਹੁਣ ਆਪਾਂ। Avneet ਦਾ ਹਸਪੀਟਲ ਦਾ ਕੰਮ ਵੀ ਹੋ ਗਿਆ ਜੀ ਤੇ Suvidha Centre ਦਾ ਵੀ ਹੋ ਗਿਆ ਜੀ, ਤੇ ਹੁਣ ਅਸੀਂ ਜਾਂਦੇ ਆ ਜੀ। ਆ ਜਾ ਕਾਕੇ ਹੁਣ Avneet ਆ ਜਾ।
ਉਹ ਹੱਥ ਹੀ ਨਹੀਂ ਲਾਉਣ ਦਿੰਦੇ, ਡਰਦੇ ਆ।
ਤੇ ਇੱਥੇ ਆਏ ਅਸੀਂ ਆ ਸ਼ਾਪ ਤੇ। ਆ ਲਓ ਜੀ, ਆ ਜਾ ਕਾਕੇ ਓਏ। ਲਓ ਜੀ, ਸਮੋਸੇ ਦੀ ਪਲੇਟ ਆ ਗਈ। ਇੱਧਰ Avneet ਦਾ ਸਮੋਸਾ ਇਹਨੇ ਸ਼ੁਰੂ ਕਰਤਾ ਜੀ ਖਾਣਾ। ਹਾਂਜੀ ਦੋਸਤੋ, ਘਰੇ ਤਾਂ ਅਸੀਂ ਆ ਗਏ ਸੀਗੇ ਜੀ ਤੇ ਸਾਡੇ ਜੋ ਜੋ ਕੰਮ ਸੀਗੇ ਵਾਹਿਗੁਰੂ ਦੀ ਮਿਹਰ ਨਾਲ ਸਾਰੇ ਕੰਮ ਸਾਡੇ ਹੋ ਚੁੱਕੇ ਨੇ ਜੀ, ਕੋਈ ਦਿੱਕਤ ਨਹੀਂ ਆਈ। ਤੇ ਆਧਾਰ ਕਾਰਡ ਵੀ Avneet ਦਾ ਦੁਬਾਰਾ ਤੋਂ ਅਪਲਾਈ ਹੋ ਗਿਆ ਜੀ। ਤੇ ਹੁਣ ਜੈਵਿੰਦਰ ਦੇ ਆਉਣ ਦਾ ਟਾਈਮ ਹੋ ਗਿਆ ਜੀ। ਦੇਖੋ ਜੀ, 3 ਵੱਜ ਗਏ ਜੀ। ਥੋੜੀ ਦੇਰ ਤੱਕ ਉਹਦਾ ਫੋਨ ਆਏਗਾ, ਉਦੋਂ ਤੱਕ ਅਸੀਂ ਕਰਾਂਗੇ ਰੈਸਟ, ਕਿਉਂਕਿ ਥੱਕ ਵੀ ਚੁੱਕੇ ਆ। ਇੱਧਰ Avneet ਲਿਆਈ ਹੈ ਜੀ ਆਪਣੇ ਲਈ ਆਈਸਕ੍ਰੀਮ। ਜਦੋਂ ਜੈਵਿੰਦਰ ਆ ਜਾਏਗੀ ਘਰੇ ਤਾਂ ਅਸੀਂ ਫਿਰ ਪੀਵਾਂਗੇ ਚਾਹ ਤੇ ਤੁਹਾਨੂੰ ਵੀ ਮਿਲਾਂਗੇ ਜੀ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਕ ਰਿਕੁਐਸਟ ਕਰਨੀ ਸੀ ਦੋਸਤੋ, ਅਗਰ ਤੁਹਾਨੂੰ ਸਾਡੀ ਵੀਡੀਓ, ਸਾਡਾ ਵਲੌਗ ਜਰਾ ਵੀ ਪਸੰਦ ਆਉਂਦਾ ਹੈ ਤਾਂ ਤੁਸੀਂ ਪਲੀਜ਼ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਸਾਡੀ ਹਰ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਵੀ ਕਰ ਦਿਆ ਕਰੋ।
ਵਾਹ ਜੀ ਵਾਹ, ਵੈਰੀ ਗੁੱਡ। ਲਓ ਜੀ, Avneet ਨੇ ਵੀ ਰਿਕੁਐਸਟ ਕੀਤੀ ਹੈ ਜੀ ਤੁਹਾਨੂੰ ਆਪਣੇ ਵੱਲੋਂ, ਤੇ ਹੁਣ ਆਈਸਕ੍ਰੀਮ ਖਾ ਰਹੀ ਹੈ। ਤੇ ਮਿਲਦੇ ਹਾਂ ਜੀ ਤੁਹਾਨੂੰ ਫਿਰ। ਬੱਸ ਸਟੈਂਡ ਤੇ ਤਾਂ ਮੈਂ ਆ ਗਿਆ ਦੋਸਤੋ ਜੈਵਿੰਦਰ ਨੂੰ ਲੈਣ। ਹੁਣ ਇੱਥੇ ਬਰਗਰ ਸ਼ਾਪ ਤੇ ਮੈਂ ਆਇਆ ਜੀ, ਬਰਗਰ ਪੈਕ ਕਰਵਾਉਂਗਾ ਇੱਥੋਂ ਜੈਵਿੰਦਰ ਦੇ ਲਈ। ਲਓ ਜੀ, ਗ੍ਰਿਲਡ ਬਰਗਰ ਤਾਂ ਬਣ ਗਿਆ ਤੇ ਉਧਰ ਜੈਵਿੰਦਰ ਵੀ ਆ ਗਈ। ਹਟੀ ਯਾਰ। ਮੇਰੀਆਂ ਭੈਣਾਂ ਤੇ ਮੇਰੇ ਵੀਰ ਤੇ ਮੇਰੇ ਵੱਡੇ ਬਜ਼ੁਰਗ ਤੇ ਸਾਡੇ ਤੋਂ ਛੋਟੇ ਜਿਹੜੇ ਉਹ ਛੋਟੇ ਭਰਾ ਜੋ ਵੀ ਸਾਡੀ ਵੀਡੀਓਜ਼ ਦੇਖਦੇ ਨੇ ਤੇ ਸਾਡੇ ਵਲੌਗ ਦੇਖਦੇ ਨੇ ਜੀ, ਰਿਕੁਐਸਟ ਹੈ ਜੀ, ਤੁਸੀਂ ਆਪਣੇ ਆਪਣੇ ਹੀ ਚੈਨਲ ਤੇ ਇਹ ਸਾਡੇ ਜਿਹੜੇ ਵਲੌਗ ਨੇ ਉਹਨਾਂ ਨੂੰ ਤੁਸੀਂ ਪਲੀਜ਼ ਸਪੋਰਟ ਕਰ ਦਿਆ ਕਰੋ, ਤੇ ਜਿਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ ਤੇ ਅਸੀਂ ਅੱਗੇ ਅੱਗੇ ਤੁਹਾਡੇ ਲਈ ਨਵੇਂ ਵਲੌਗਸ ਲੈ ਕੇ ਆਉਂਦੇ ਰਹਾਂਗੇ।